ਲਓ ਵੀ ਲਓ, ਆ ਦੇਖੋ ਪਹੀ ਦਾ ਹਾਲ ਦੇਖੋ ਤੁਸੀਂ, ਪਹੀ ਦਾ ਹਾਲ ਦੇਖੋ ਤੁਸੀਂ, ਕੀ ਹਾਲ ਆ ਪਹੀ ਦਾ। ਹੁਣ ਮਸ਼ੀਨ ਤਾਂ ਲਹੂਗੀ ਤੇ ਬੰਦਾ ਕਰੂਗਾ ਤੇ ਕਰੂਗਾ ਵੀ ਕੀ। ਆ ਦੇਖ ਲਓ, ਪਹੀ ਦੇਖ ਲਓ ਯਾਰ। ਦੇਖੀ ਚੱਲੋ ਪਹੀਆਂ ਦੇ ਹਾਲ। ਫਿਰ ਕਹਿੰਦੇ ਆ ਲੋਕ ਕਿ ਮਸ਼ੀਨ ਲਾਹਤੀ, ਮਸ਼ੀਨ ਨਾਲ ਲਹੂ, ਹੋਰ ਕੀ ਹੋਊਗਾ। ਬੈਕ ਨਾ ਕਰ, ਸਿੱਧੀ ਆਉਣ ਦੇ, ਬੈਕ ਨਾ ਕਰ। ਦੇਖੀ ਚੱਲੋ ਹਾਲ। ਤੁਰੀ ਆਉਣ ਦੇ, ਸਿੱਧੀ ਆਉਣ ਦੇ, ਰੇਸ ਦੇ ਕੇ ਆਉਣ ਦੇ ਸਿੱਧੀ। ਦੇਖੀ ਚੱਲੋ ਹੁਣ ਪੈਂਤਰੇ। ਅੱਜ ਦਾ ਵਲੌਗ ਸਟਾਰਟ ਆ। ਸਤਿ ਸ਼੍ਰੀ ਅਕਾਲ ਤੇ ਕੀ ਹਾਲ ਚਾਲ। ਦੋ ਤਿੰਨ ਦਿਨ ਹੋ ਗਏ ਰੇਹ ਸਿੱਟਦੇ ਸੀ, ਪੋਲੇ ਹੋਏ ਪਏ ਸੀ ਜਮਾਂ। ਐਂ ਸੀ ਵੀ ਅੱਜ ਘਰੇ ਪੈਵਾਂਗੇ, ਤੇ ਉਹ ਬਿਨਾਂ ਕੁੜੀ ਵਾਲੇ ਪ੍ਰਾਹੁਣਿਆਂ ਨੇ ਉੱਥੇ ਮਸ਼ੀਨ ਸਿੱਟਤੀ ਆਪਣੇ ਝੋਨੇ 'ਚ। ਪੁਲੀ ਟਪਾਉਂਦੇ ਸੀ, ਜਾਂਦੇ ਵਾਰੀ ਟਪਾ ਕੇ ਲੈ ਗਏ ਤੇ ਆਉਂਦੀ ਵਾਰੀ ਸਿੱਟਤੀ। ਤੇ ਹੁਣ ਕੱਢਣ ਚੱਲੇ ਆਂ ਆਪਾਂ, ਦੇਖਦੇ ਆਂ ਕਿਆ ਬਣਦਾ। ਲਓ ਵੀ ਤੁਹਾਨੂੰ ਦਰਸ਼ਨ ਕਰਾ ਦਿੰਦੇ ਆ ਮਸ਼ੀਨ ਦੇ। ਤੇ ਮਸ਼ੀਨ ਸਿੱਟੀ ਬਾਹਲੀ ਭੈੜੀ ਆ। ਟਰੈਕਟਰ ਤਾਂ ਆਪਾਂ ਲਿਆ ਇੱਕ ਟਰੈਕਟਰ, ਉਹ ਆ ਗਿਆ, ਟਰੈਕਟਰ ਕੱਢਦੇ ਨਹੀਂ ਇਹਨੂੰ ਹੈਗੀ, ਮਸ਼ੀਨ ਵੀ ਨਿਕਲ ਜੂ ਕਿਸੇ ਲੋਟ ਇਹ, ਹੈਂ। ਇਹ ਤਾਂ ਮੰਨ ਕੇ ਚੱਲ ਵੀ ਮੱਥਾ ਮਰਵਾਊਗੀ ਮਸ਼ੀਨ ਦਾ। ਥੱਲੋਂ ਪੱਖਾ ਵੀ ਲੱਗਿਆ ਪਿਆ। ਆਹ ਵੇਖੋ ਮਸ਼ੀਨ ਪਹਿਲਾਂ ਤਾਂ ਇੱਥੋਂ ਚੜ੍ਹਾਈ ਆ, ਕਿਵੇਂ ਰੋਡ, ਕਿਹੜੇ ਲੋਟ ਖਾਲ ਢਾਇਆ ਇਹਨਾਂ ਨੇ ਵੀ ਤੁਸੀਂ ਲੀਹਾ ਭੰਨ ਲਓ, ਉਧਰ ਦੀ ਟਪਾ ਲਓ। ਲਾਲੀ, ਕਟਰ ਥੱਲੋਂ ਮਿੱਟੀ ਕੱਢ ਪਈ ਪੱਟ ਕੇ ਹੌਲੀ ਹੌਲੀ ਬਈ। ਆ ਜਾ, ਹਿੱਸੇ ਥੱਲੋਂ ਮਿੱਟੀ ਕੱਢ।
ਉਹ ਇੱਧਰ ਦਾ ਇੱਧਰ ਡਰ ਸੀ ਸਮਾਂ ਦੀ ਡੰਗਰ ਦਾ ਇੱਥੇ ਖੁੱਭਣ ਦਾ।
ਇੱਥੇ ਡਰ ਨਹੀਂ ਸੀ, ਇੱਥੇ ਸਿੱਧੀ ਖੂਹ ਦੀ ਮਗਰ ਪਕੜੇ ਟਰੈਕਟਰ ਕੱਢ ਤਾਂ ਲੈਂਦੇ।
ਉਹ ਇੱਧਰ ਇੱਕ ਕਿਹੜਾ ਦੱਬ ਕੇ ਲੈ ਗਈ ਪਰੇ ਨੂੰ ਨਾ।
ਲੈ ਕੇ ਦੂਜੀ ਹੈਗੀ ਇੱਥੇ, ਦੋ ਕਹੀਆਂ ਸੀਗੀਆਂ। ਉਹ ਪਈ ਹੈਗੀ, ਦੋ ਕਹੀਆਂ ਆਈਆਂ।
ਜਮਾਂ ਐ ਕਰਿਆ ਪਿਆ ਘੜੋਚ ਗੁੱਲਾ। ਐਂ ਕੱਢ, ਤੈਨੂੰ ਦੱਸਦਾ ਮੈਂ, ਉੱਥੋਂ ਹਿੱਸੇ ਥੱਲੋਂ ਮਿੱਟੀ ਕੱਢ ਇੱਧਰ। ਇੱਧਰਲੇ ਪਾਸੇ ਆ। ਉਹ ਜਿਹੜਾ ਹਿੱਸਾ ਲੱਗ ਗਿਆ ਮੂਹਰੇ, ਉਹ ਪੰਪ ਲੱਗਿਆ ਪਿਆ ਹੈਗਾ, ਉਹ ਦੇਖ ਉੱਥੋਂ ਮਿੱਟੀ ਕੱਢ ਥੱਲੋਂ।
ਨਹੀਂ ਤੇ ਉਹ ਹੈ ਨਹੀਂ ਦੂਜੀ ਉੱਤੇ ਹੈ ਯਾਰ, ਸੈਲਫ ਕੀ ਕਹਿੰਦੇ ਹੁੰਦੇ।
ਤੇਰੇ ਤੇ ਮਾੜਾ ਟਾਈਮ ਆ ਗਿਆ, ਮਰੀ ਰਾੜ ਬੈਠਾ ਹੁਣ ਥੱਲੇ, ਤੇਰੀ ਭੂਰੀ ਤੇ ਇਕੱਠ ਆ ਗਿਆ।
ਹੋਰ ਭਰਾ।
ਪੱਟੀ ਜਾ ਹੁਣ ਬੈਠਾ ਇੱਥੇ।
ਸਾਰੀ ਕੱਢ ਲੈ ਮਿੱਟੀ, ਛੱਡੀ ਨਾ ਭੋਰਾ ਵੀ, ਮਸ਼ੀਨ ਥੱਲੇ ਤੁਰਦੀ ਕਰ ਲੈ।
ਮਿੱਟੀ ਦਾ ਕਰ ਲਾਂਗੇ। ਓਏ ਮਸ਼ੀਨ ਤਾਂ ਹੋ ਗਈ ਸੀ ਲੋਟ ਆ।
ਹਾਂ।
ਗੱਲ ਕਰ, ਮਗਰਲੇ ਟਾਇਰਾਂ ਨੇ ਕੰਮ ਨਹੀਂ ਕਰਿਆ। ਮਗਰਲੇ ਟਾਇਰ ਤਾਂ ਨਾ।
ਟਾਇਰ ਦੇ ਖਾਲ 'ਚ ਜਾਮ ਹੋ ਗਏ, ਪ੍ਰੈਸ਼ਰ ਬੰਦ ਹੋ ਗਿਆ।
ਇੱਥੇ ਖੜ ਗਿਆ ਕੰਮ। ਇਹ ਤਾਂ ਵੱਡੀਆਂ ਵੱਡੀਆਂ ਚੀਜ਼ਾਂ ਪ੍ਰੈਸ ਛੱਡ ਜਾਂਦੀਆਂ ਬਈ।
ਫਿਰ ਤੇਰੇ ਨਾਲ ਲਾਲੀ ਜਿਹੜੀ ਹੋਣੀ ਸੀ।
ਇਹ ਤਾਂ ਜਿਹੜਾ
ਹੈਂ? ਜਿਹੜਾ ਤੈਨੂੰ ਟੋਏ ਪੱਟਣੇ ਪੈਣੇ ਇੱਥੇ ਭੈਣ ਦੇ ਲੱਗੜੇ ਉਹ। ਇਹ ਤਾਂ ਨਿਕਲ ਗਿਆ ਇੱਥੋਂ ਨਾ ਜਾਵਾਂ।
ਹੈਂ?
ਇਹ ਤਾਂ ਹੋ ਗਈ ਖਾਲੀ ਇੱਥੋਂ ਤਾਂ ਹਨਾ। ਹੁਣ ਟਾਇਰ ਥੱਲੇ ਟੋਆ ਪੱਟ ਇਹਦੇ ਥੱਲੇ।
ਇਧਰੋਂ ਪੱਟਣਾ ਪਊ।
ਹਾਂ, ਉਹ ਟਾਇਰ ਥੱਲੇ ਟੋਆ ਪੱਟ ਇਧਰੋਂ। ਮਸ਼ੀਨ ਸਿੱਧੀ ਸਿੱਟ ਮਾੜੀ ਜਿਹੀ ਕਰਾਂ। ਉਹ ਕਾਟਰ ਲੱਗੇ ਹੋਏ ਨਾ ਥੱਲੇ। ਉਹਦੇ ਕਾਟਰ ਵੀ ਜਮਾ ਥੱਲੇ ਧਰਤੀ ਖਸਿਆ ਪਿਆ ਹੈਗਾ ਥੱਲੋਂ। ਇੱਥੋਂ ਨਿਕਲ ਗਿਆ, ਟੋਆ ਪੱਟ ਆ ਜਾ ਇਧਰਲੇ ਪਾਸੇ। ਚੱਲ ਬਈ ਕਮਲ ਪੱਟੋ ਸਾਰੇ ਵਾਰੀ ਪੱਟੇ। ਕੱਲਾ ਇਹ ਵੀ ਨਾ ਪੱਟੇ ਵਿਚਾਰਾ। ਚਲੋ। ਜਿਹੜਾ ਆਹ ਕੰਮ ਕੌਣ ਕਰੂਗਾ? ਮਗਰਲੇ ਟਾਇਰ ਥੱਲੇ ਤਾਂ ਮਗਰਲਾ ਪੁਲੀ ਦਿੱਤਾ ਨਹੀਂ। ਜਿਹੜਾ ਵਿਚਾਰਾ ਆ ਗਰੀਬ ਬੰਦਾ ਮਾਰਨਾ ਦੁਪਹਿਰੇ 12 ਵਜੇ ਉਹ। ਕਿੰਨੀ ਲਾਲੀ?
ਇੱਥੇ ਹੀ ਸਾਧ ਬਣ ਜਾਗੇ।
ਸਾਧ ਬਣ ਜਾਏਗਾ ਇੱਥੇ ਹੀ, ਸਾਧ ਤਾਂ ਬਣੀ ਪਿਆ ਤੂੰ। ਜਿਹੜੇ ਹਿਸਾਬ ਦੇ ਲੱਛਣ ਹੋਏ ਪਏ ਹੁਣ ਆਪਣੇ।
ਹਾਂ, ਹਾਂ।
ਹਜੇ ਤਾਂ ਐਂ ਸ਼ੁਕਰ ਕਰ ਓਏ, ਪੁਲੀ ਨੂੰ ਪਾਣੀ ਦੀ ਸਲਾਬ ਚੜ੍ਹੀ ਹੋਈ, ਪੱਟੇ ਕਹੀ ਖੁੱਭਦੀ ਐ।
ਇਹ ਸੜਕ ਤੇ ਨਹੀਂ ਹੈਗੀ।
ਹਾਂ।
ਇਹ ਮਾਰੇ ਜਾਂਦੇ।
ਟਕਿਆਈ ਨਾ, ਟਾਇਰ ਤੇ ਨਾ ਵੱਜੇ, ਟਕਿਆਈ ਨਾ ਪੱਟੀ ਚੱਲ। ਮਗਰਲੇ ਟਾਇਰ ਥੱਲੋਂ ਵੀ ਕੱਢੋ ਮਿੱਟੀ ਓਏ। ਚਲੋ ਕਮਲੋ ਦੇ ਥੱਲੋਂ। ਬੋਲ ਬੋ, ਟਾਇਰ ਤੇ ਨਾ ਮਾਰੀਂ ਛੁਰੀ ਪੁੱਤ। ਟਾਇਰ ਨਾ ਵੱਢ ਦੀਂ ਕਿਤੇ। ਕਿਉਂ ਗਾਹਾਂ ਨੂੰ ਮੂੰਗੀ ਬੀਜੇਗਾ ਓਏ?
ਬੀਜਾਂਗੇ, ਪੰਗੇ ਤਾਂ ਲੈਣੇ ਬਣਦੇ ਆ।
ਪੰਗੇ ਲੈਣੇ ਬਣਦੇ। ਚੱਲ ਕੱਢ। ਬਸ ਐਂ ਨਹੀਂ ਹੁਣ ਇਹਨਾਂ ਨਾਲ ਪੱਟ। ਇਹਦੇ ਥੱਲੋਂ ਬੋਝ ਬੋਝ ਕੱਢੀ ਚੱਲ।
ਟਾਇਰ ਥੱਲੋਂ?
ਮਿੱਟੀ ਕੱਢ ਲੈਣੇ।
ਜ਼ਿੰਦਗੀ ਦਾ ਕੀ ਸਵਾਦ ਹੈ ਜੇ ਪੰਗੇ ਹੀ ਨਾ ਲੈਤੇ।
ਆ ਸ਼ੀਰੂ, ਕਿਆ ਹੋ ਗਿਆ? ਨਜ਼ਰ ਲੱਗੀ?
ਕੀ ਕਹੀਏ ਹੁਣ?
ਦੱਸ ਤਾਂ ਦੇ, ਕਹੀਂ, ਕਹੀਂ, ਕੀ ਕਹੀਂ?
ਨਜ਼ਰ ਲੱਗ ਗਈ, ਨਜ਼ਰ ਬਟੂਆਂ ਦੀ।
ਉਹ ਮੂੰਗੀ ਨਹੀਂ ਕੱਢੀ ਇਹ ਤਾਂ।
ਹੈਂ?
ਮੂੰਗੀ ਵਿੱਚ
ਮੂੰਗੀ ਜਿਹੜੀ ਹੋਈ ਆ ਦੋ ਮਣ ਚੰਗੀ।
ਮੂੰਗੀ ਦਾ ਕੱਢ।
ਮੂੰਗੀ ਵਿੱਚ ਹੀ ਪਈ ਆ।
ਮੂੰਗੀ ਨਹੀਂ ਖੋਲਦੀ ਭਰਾਵਾ।
ਮੂੰਗੀ ਦੇ ਵਜਨ ਨਾਲ ਹੀ ਬਹਿ ਗਈ।
ਜੇ ਮੂੰਗੀ ਨਾ ਹੁੰਦੀ ਫੇਰ ਨਹੀਂ ਬਹਿੰਦੀ ਸੀ।
ਲਾਲੀ ਓਏ, ਪੂਰੀ ਤੇ ਇਕੱਠ ਆ ਨਾ।
ਸਾਰੇ ਵਾਰ ਟੋਏ ਭਰਨੇ।
ਉਹ ਕੁਛ ਨਹੀਂ ਹੁੰਦਾ, ਰੱਬ ਨਾਲ ਹੀ ਆ, ਕੱਢੂ ਕੱਢੂ, ਕੁਛ ਨਹੀਂ ਹੁੰਦਾ, ਚਲੋ ਕੱਢੂ।
ਰੱਬ ਨਾਲ ਹੁੰਦਾ, ਸਿੱਟਦਾ ਕਿਉਂ?
ਹਾਂ, ਇਹ ਵੀ ਹੈ ਪਰ।
ਤੂੰ ਤਾਂ ਸ਼ੀਟ ਤੇ ਬੈਠਾ ਸਵਾਦ ਲਈ ਜਾਂਦਾ।
ਉਹ ਸਵਾਦ ਹੀ ਲੈਣਾ ਆ ਜ਼ਿੰਦਗੀ ਦਾ।
ਸ਼ੀਰੂ ਖੁਸ਼ ਆ, ਫੇਰੇ ਦੇਣਾ ਪੂਰਾ। ਸ਼ੀਰੂ ਪੂਰਾ ਖੁਸ਼ ਆ ਓਏ।
ਪੂਰਾ।
ਹੈਂ?
ਪੂਰਾ, ਕੁਛ ਨਹੀਂ ਹੁੰਦਾ। ਹੈਂ? ਇਹੋ ਜਿਹਾ ਕੋਈ ਦੇਖਿਆ ਨਹੀਂ ਨਾ ਕਦੇ।
ਦੇਖਿਆ ਨਹੀਂ?
ਅੱਜ ਹੀ ਦੇਖਿਆ।
ਓਏ ਲਾਲੀ, ਸ਼ੀਰੂ ਕਹਿੰਦਾ ਮੈਂ ਤਾਂ ਇਹੋ ਜਿਹਾ ਕੁਛ ਦੇਖਿਆ, ਸੁੱਕ ਸੁੱਕ ਕੇ ਉਹ ਜਾਂਦੀ ਹੁੰਦੀ।
ਨਾ, ਨਾ, ਇਹ ਸੁੱਕ ਨਹੀਂ ਸੁੱਕ ਕੇ ਆਇਆ ਸੀਗਾ, ਮੈਨੂੰ ਤਾਂ ਐਸੀ ਨਿਕਲਿਆ ਵੇ।
ਹਾਂ।
ਇਹਦਾ ਰੀਲ ਪਾਉਣੀ।
ਮੈਂ ਤਾਂ ਰੀਲ ਬਣਾਉਣ ਨੂੰ ਫਿਰਦਾ।
ਕਿਵੇਂ?
ਰੀਲ ਪਾਉਣੀ ਆ ਕਹਿੰਦਾ, ਰੀਲ।
ਰੀਲ ਬਣੀ ਆ ਓਏ।
ਪਾਵਾਂਗੇ, ਕੁਛ ਨਹੀਂ ਹੁੰਦਾ, ਵਿਊ ਵੱਧ ਆਉਣਗੇ।
ਬਿੱਲਾ, ਇਹ ਤਾਂ ਚਾਚਾ ਬਿੱਲਾ ਜਿਹਾ, ਮੈਂ ਰੀਲ ਹੀ ਬਣਵਾ ਲੱਗਦਾ ਆ ਕੇ।
ਆ ਗਿਆ ਫਿਰ ਚਾਚਾ ਬਿੱਲਾ ਤਾਂ।
ਆ ਗਿਆ ਕਹਿੰਦੇ, ਕੱਢਦੇ ਆ ਕਹਿੰਦੇ, ਆ ਗਿਆ।
ਕੱਢਦੇ ਆ ਬਸ, ਆਉਣ ਵਾਲਾ ਹੈਡਰਾ ਵੀ ਆਉਣ ਵਾਲਾ ਹੈਗਾ। ਫੇਰ ਬਣਾਵਾਂਗੇ ਜਦੋਂ ਹੈਡਰਾ ਆ ਗਿਆ ਨਜ਼ਰ ਬੱਟੂਆਂ ਵਾਲੀ।
ਹੈਡਰਾ ਵੀ ਸੱਦ ਲਈ।
ਕਿਉਂਕਿ ਵੱਧ ਡਿੱਗੀ ਹੋਈ ਆ, ਪੱਕੀ ਪੁਲੀ ਤੇ ਲੱਗ ਗਈ ਮਗਰਲੇ ਪਾਸੇ ਉੱਥੇ। ਜੋ ਪੁਲੀ ਤੇ ਲੱਗ ਗਈ ਤੇ ਫਿਰ ਆਏ ਆ ਹੁਣ ਵੀ ਜੇ ਥੱਲੇ ਲੱਗ ਗਈ ਜਮੀ ਨਹੀਂ ਨਿਕਲਣੀ ਫਿਰ। ਹੁਣ ਸਾਧਨ ਪੂਰੇ ਕਰਕੇ ਹੀ ਕੱਢਾਂਗੇ।
ਕੱਚਾ ਕੰਮ ਨਹੀਂ ਕਰਦੇ।
ਕੱਚਾ ਕੰਮ ਨਾ ਕਰਿਆ ਨਾ ਕਰਨਾ, ਕੱਚਾ ਕੰਮ ਕਰੀ ਨਹੀਂ।
ਜਮਾ।
ਕਰੀਦਾ ਵੀ ਨਹੀਂ ਹੁੰਦਾ ਕੱਚਾ ਤਾਂ, ਪੱਕਾ ਹੀ ਕੀਤਾ, ਉਹ ਦਿਸੀ ਜਾਂਦਾ ਪੱਕਾ ਹੀ ਕੀਤਾ।
ਆਏ ਦਾ ਖਾਲ ਟਪਾਈ ਨਹੀਂ ਇੱਧਰ ਦੀ ਮਸ਼ੀਨ, ਆਏ ਸਿੱਧੀ ਆਏ ਅੱਗੇ ਪੁਲੀ ਟਪਾ ਲਓ। ਸਾਡੇ ਕੰਮ ਪੱਕੇ ਆ। ਟੋਚਨ ਦੇਖੋ ਅਸੀਂ ਰੱਖੇ।
ਮਾੜਾ ਟੋਚਨ ਵੀ ਨਹੀਂ ਲਿਆਉਂਦੇ ਕਦੇ।
ਹਾਂ, ਟੋਚਨ ਵੀ ਦੇਖ ਲਓ ਸਾਡੇ, ਇੱਕ ਨੰਬਰ ਟੋਚਨ ਰੱਖੇ ਆ।
ਮਾੜਾ ਕੰਮ ਕਰੀਦਾ ਹੀ ਨਹੀਂ।
ਸਿੱਧਾ ਸਿੱਧਾ ਕਰੀ ਸਿੱਧਾ।
ਮਾੜਾ ਕੰਮ ਕਦੇ ਕਰੀ ਨਹੀਂ।
ਕਰੀ ਨਹੀਂ।
ਚੰਗੇ ਪੱਧਰ ਤੇ ਖੋਈ ਆ ਮਸ਼ੀਨ।
ਹਾਂ, ਚੰਗੇ ਪੱਧਰ ਤੇ ਖਵੋਈ ਨਾ ਖਵੋਈ, ਪਰ ਐ ਥੋੜੀ ਸੰਗਲ ਸੰਗਲ ਦੇਖੋ, ਇੱਕ ਟੋਚਨ ਉਹ ਪਿਆ ਦੇਖ ਇੱਧਰ।
ਸੰਦ ਵੀ ਚੰਗੇ, ਸੰਦ ਵੀ ਚੰਗੇ ਹੀ ਐ।
ਸੰਦ ਚੰਗੇ ਰੱਖੇ ਜਮਾ। ਥੱਲੇ ਪਾ ਕੁੰਡੇ 'ਚ।
ਬਾਲ ਪਾ, ਬਾਲ ਕੱਢ ਦੇ ਬਾਲ।
ਨਿਕਲ ਗਿਆ ਬਾਹਰ।
ਬਾਲ ਨਿਕਲ ਗਿਆ ਦੇਖ।
ਮੂੰਹ ਉਧਰ ਦੀ ਬੜਾ, ਇੱਧਰ ਕਿੱਧਰ ਜਾਈ ਜਾਂਦਾ?
ਆਹ ਕੁੰਡਾ ਪਾ ਕੇ ਆ, ਲੰਮਾ ਕਰ ਟੋਚਨ। ਹਥਿਆਰ ਉਹੀ ਹੁੰਦਾ ਜਿਹੜਾ ਮੌਕੇ ਤੇ ਕੰਮ ਆ ਜੇ।
ਹਾਂ, ਇਹ ਦਸਤੀ ਹੈ।
ਦਾਤੀ ਵੀ ਕੰਮ ਦਿੰਦੀ ਆ।
ਪੂਰਾ।
ਠੀਕ ਹੈ। ਉਹ ਲੱਗਿਆ ਹੋਇਆ ਕਾਟਰ ਥੱਲੇ, ਜਿਵੇਂ ਫੁੱਲ ਲਿਫਟ ਚੱਕੀ ਹੋਈ ਆ।
ਪੇਜ ਕਾ ਹੈ ਬਾਕੀ ਨਹੀਂ।
ਜੇ ਕਾਟਰ ਨਾ ਲੱਗੇ ਤਾਂ ਇਹਨੇ ਤਾਂ ਉਲਟ ਵੀ ਸਕਦੀ ਹੈ ਇਹ, ਕਿਉਂਕਿ ਵਾਹਣ ਬਾਹਲਾ ਪੋਲਾ ਪਰਲੇ ਪਾਸੇ, ਨਜਾਇਜ਼ ਪੋਲਾ ਵਾਹਣ। ਸ਼ਰਿੰਦਰਾ।
ਕਿਹੜੀ ਹੈ ਮਸ਼ੀਨ ਇਹ?
ਸ਼ਰਿੰਦਰਾ ਕਿਹੜਾ ਹੋ ਗਿਆ?
ਹੋ ਗਿਆ, ਜੇ ਨਿਕਲ ਆਉਂਦੀ ਤਾਂ ਬਾਹਲੀ ਸੋਹਣੀ ਗੱਲ ਸੀਗੀ।
ਪੂਰਾ ਨਜਾਇਜ਼ ਕੰਮ ਕਿਹੜਾ ਹੋ ਗਿਆ?
ਨਾ ਟੂਲ ਤਾਂ ਹੈ ਨਹੀਂ ਮਸ਼ੀਨ।
ਹੈਲਟਰ ਹੀ ਕੱਢੂ ਹੁਣ, ਟਰੈਕਟਰ ਨਹੀਂ ਕੱਢਦੇ। ਹੈਲਟਰ ਖਿੱਚੂਗੀ ਨਾ। ਨਟ ਪਾਓ ਭਾਲ ਕੇ ਉਹਦੇ।
ਹੁਣ ਲੱਗਦੇ ਹੈਗੇ। ਲੱਗ ਗਿਆ ਬਾਈ ਵੀ ਮਸ਼ੀਨ ਤੇ। ਉਧਰ ਚਾਚਾ ਬੈਠਾ ਹੈ। ਦੇਤੀ ਰੇਸ। ਆ ਗਈ, ਆ ਗਈ, ਆ ਗਈ, ਆ ਗਈ, ਆ ਗਈ ਬਾਈ, ਆ ਗਈ ਓਏ, ਆ ਗਈ ਓਏ, ਆ ਗਈ, ਆ ਗਈ। ਟਰੈਕਟਰਾਂ ਦਾ ਜ਼ੋਰ ਲੱਗਿਆ ਪਿਆ ਤੇ ਨਿਕਲ ਆਈ ਬਾਈ, ਨਿਕਲ ਆਈ, ਆ ਗਈ ਕਹਿੰਦੇ।
ਆ ਦਿਖਾਈ ਉਰੇ। ਨੁਕਸਾਨ ਤਾਂ ਜਿਹੜਾ ਹੋਣਾ ਨਹੀਂ, ਉਹ ਕੋਈ ਚੱਕਰ ਨਹੀਂ। ਆ ਦੇਖੋ ਡੂੰਗੀ ਵੇਖੋ ਥੱਲੇ ਕਿੱਡੀ ਵੱਡੀ ਖੁੱਭੀ ਹੋਈ ਆ। ਬਚਤ ਰਹਿ ਗਈ, ਫਰੇਮ ਫਰੂਮ ਵੀ ਭੰਨੇ ਨਹੀਂ ਉਹਨੇ।
ਪੁਲੀਆਂ ਵੀ ਥੋੜੀਆਂ ਹੀ ਟੁੱਟੀਆਂ ਨੇ, ਬਾਹਲੀਆਂ ਹੀ ਟੁੱਟੀਆਂ।
ਹੈਲਟਰਾਂ ਉਹਨਾਂ ਨਿਕਲਦੀਆਂ ਸੀ ਮੋਟਰ ਜ਼ੋਰ ਮਾਰ ਕੇ। ਤੇ ਉਹ ਕਰੀਏ।